ਤੇ ਗੋਨਿਆਣਾ ਰੋਡ ਤੇ ਤਿੰਨ ਤਿੰਨ ਫੁੱਟ ਪਾਣੀ ਖੜਾ ਜੀ ਤੇ ਵਿੱਚ ਉਹਦੇ ਐਚਡੀ ਟਰਾਂਸਫਾਰਮ ਲੱਗਾ ਹੈ, ਦੋ ਸੌ ਦਾ ਟਰਾਂਸਫਾਰਮ ਲੱਗਾ ਹੈ, ਜਿਹਦੇ ਵਿੱਚ ਗਿਆਰਾਂ ਹਜ਼ਾਰ ਵੋਲਟ ਬਿਜਲੀ ਦੌੜਦੀ ਆ। ਅਣਸੁਖਾਵੀਂ ਘਟਨਾ ਕਿਸੇ ਵੇਲੇ ਵੀ ਉੱਥੇ ਵਾਪਰ ਸਕਦੀ ਹੈ। ਜਦੋਂ ਥੱਲਿਓਂ ਅਰਥ ਟੁੱਟ ਗਿਆ ਜੀ, ਸਾਰੇ ਪਾਣੀ ਦੇ ਵਿੱਚ ਕਰੰਟ ਆ ਜਾਣਾ। ਉੱਥੋਂ ਦੀ ਪਸ਼ੂ ਲੰਘਦੇ, ਉੱਥੋਂ ਦੀ ਬੱਚੇ ਲੰਘਦੇ ਆ ਜੀ, ਉੱਥੋਂ ਦੀ ਵਹੀਕਲ ਵੀ ਲੰਘਦੇ ਆ। ਮਸਲਾ ਜੀ ਸੀਵਰੇਜ ਦਾ, ਸਾਡੇ ਉੱਥੇ ਬਹੁਤ ਚਿਰ ਦਾ ਸੀਵਰੇਜ ਪਾਸ ਹੋਇਆ ਹੋਇਆ ਜੀ। ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਅਸੀਂ ਵਾਰੀ-ਵਾਰੀ ਇਹਨਾਂ ਨੂੰ ਅਲਟੀਮੇਟਮ ਦਿੱਤੇ ਆ, ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਸਾਡੀ।
ਪ੍ਰਸ਼ਾਸਨ ਮੁਰਦਾਬਾਦ, ਐਕਸੀਅਨ ਸਾਹਿਬ ਮੁਰਦਾਬਾਦ, ਸੀਵਰੇਜ ਐਕਸੀਅਨ ਮੁਰਦਾਬਾਦ, ਸੀਵਰੇਜ ਐਕਸੀਅਨ ਮੁਰਦਾਬਾਦ, ਮਿਊਨਿਸਪਲ ਕਮੇਟੀ ਮੁਰਦਾਬਾਦ, ਮਿਊਨਿਸਪਲ ਕਮੇਟੀ ਮੁਕਤਸਰ ਮੁਰਦਾਬਾਦ, ਮਿਊਨਿਸਪਲ ਕਮੇਟੀ ਮੁਕਤਸਰ ਮੁਰਦਾਬਾਦ, ਮਿਊਨਿਸਪਲ ਕਮੇਟੀ ਮੁਕਤਸਰ ਮੁਰਦਾਬਾਦ, ਐਕਸੀਅਨ ਸਾਹਿਬ ਮੁਰਦਾਬਾਦ, ਐਕਸੀਅਨ ਸਾਹਿਬ ਮੁਰਦਾਬਾਦ, ਐਕਸੀਅਨ ਸਾਹਿਬ ਮੁਰਦਾਬਾਦ, ਐਕਸੀਅਨ ਸਾਹਿਬ ਮੁਰਦਾਬਾਦ, ਸੀਵਰੇਜ ਐਕਸੀਅਨ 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 ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ।
ਸਮੱਸਿਆ ਆ ਰਹੀ ਹੈ?
ਗੋਨਿਆਣੇ ਰੋਡ ਤੋਂ ਮੈਂ ਜਸਪਾਲ ਕੌਰ ਬੋਲਦੀ ਆ। ਸਾਨੂੰ ਬਹੁਤ ਚਿਰ ਹੋ ਗਿਆ ਇੱਥੇ ਰਹਿੰਦਿਆਂ ਨੂੰ। ਜਿਹਦੇ ਵੀ ਕੋਲੇ ਅਸੀਂ ਆਪਦੇ ਇਹਦੇ ਬਾਰੇ, ਸੀਵਰੇਜ ਬਾਰੇ ਆਖ ਦਿੰਦੇ ਆ ਵੀ ਸਾਡਾ ਸੀਵਰੇਜ ਖਿ- ਕੱਢ ਦਿਓ ਤੇ ਅਸੀਂ ਪਾਣੀ ਦੇ ਵਿੱਚ ਡੁੱਬਣ ਵਾਲੇ ਆ, ਤੇ ਸਾਡੀ ਕੋਈ ਸੁਣਵਾਈ ਨਹੀਂ ਕਰਦੇ।
ਕਿੰਨੇ ਸਮੇਂ ਤੋਂ ਸਮੱਸਿਆ ਆ ਰਹੀ ਹੈ? ਵੋਟਾਂ ਵੇਲੇ ਨਹੀਂ ਤੁਸੀਂ ਉਹਨਾਂ ਨੂੰ ਕਹਿੰਦੇ?
ਵੋਟਾਂ ਵੇਲੇ ਜਦੋਂ ਅਸੀਂ ਕਹਿੰਦੇ ਆ, ਜਿਹਦੇ ਅੱਗੇ ਹੱਥ ਬੰਨ੍ਹਦੇ ਆ, ਜਿਹੜਾ ਜਿੱਤ ਜਾਂਦਾ ਉਹ ਆਖ ਦਿੰਦਾ ਮੈਂ ਰਾਜਾ। ਜਿਹਦੇ ਕੋਲੇ ਜਾ ਵੜਦੇ ਆ, ਉਹ ਮੁੜ ਕੇ ਸਾਨੂੰ ਕਹਿਣ ਲੱਗ ਜਾਂਦੇ ਅਸੀਂ ਤਾਂ ਜਾਣਦੇ ਹੀ ਨਹੀਂ। ਤੇ ਜਦੋਂ ਤਾਂ ਵੋਟਾਂ ਲੈਣੀਆਂ ਉਦੋਂ ਕਿਸੇ ਨੂੰ ਆਖੂਗਾ ਮੇਰੀ ਭੈਣ ਆ, ਕਿਸੇ ਨੂੰ ਆਖੂਗਾ ਮਾਂ, ਅਸੀਂ ਤੁਹਾਡੇ ਸਮੇਂ ਤੇ ਆਵਾਂਗੇ। ਜੇ ਤਾਂ ਜਿਵੇਂ ਉਹਨਾਂ ਦੇ ਵੱਡਿਆਂ ਦੇ ਘਰੇ ਕੋਈ ਗੱਲ ਬਣ ਗਈ ਤੇ ਉਹ ਤਾਂ ਆਖ ਦਿੰਦੇ ਵੀ ਸਾਡਿਆਂ ਦੇ ਗੱਲ ਬਣ ਗਈ। ਜੇ ਕੋਈ ਗਰੀਬ ਜਨਤਾ ਦੇ ਵਿੱਚ ਗੱਲ ਬਣ ਗਈ, ਉਹਨਾਂ ਨੇ ਆ ਕੇ ਵੇਖ ਕੇ ਕੋਈ ਆਖ ਦਿੰਦਾ ਸਾਡਾ ਚੰਡੀਗੜ੍ਹ ਬੈਠਾ, ਕੋਈ ਕਹਿ ਦਿੰਦਾ ਸਾਡਾ ਫਲਾਨੇ ਥਾਂ ਬੈਠਾ, ਸਾਡੀ ਕੋਈ ਬਾਤ ਨਹੀਂ ਪੁੱਛਦਾ।
ਹੁਣ ਕੀ ਮੰਗ ਕਰਦੇ ਹੋ?
ਘਰੇ ਹੀ ਹੁੰਦੇ ਆ।
ਸਾਡੀ ਮੰਗ ਇਹੀ ਆ ਵੀ ਸਾਡੇ ਸੀਵਰੇਜ ਪੈਣੇ ਚਾਹੀਦੇ ਆ। ਅਸੀਂ ਇਹੀ ਮੰਗ ਮੰਗਦੇ ਆ।
ਮਾਮਲਾ ਜਿਹੜਾ ਤੁਸੀਂ ਅੱਜ ਇੱਥੇ ਧਰਨਾ ਲਗਾਇਆ?
ਜੀ, ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ। ਮੈਂ ਗੋਨਿਆਣਾ ਰੋਡ ਵਾਸੀ, ਵਾਰਡ ਤੇਰਾਂ ਨੰਬਰ ਤੇਰਾਂ ਚੌਦਾਂ ਦਾ ਮਸਲਾ ਜੀ ਇਹ, ਠੀਕ ਹੈ। ਸਾਡਾ ਜਿਹੜਾ ਇਹ ਮਸਲਾ ਜੀ ਸੀਵਰੇਜ ਦਾ, ਸਾਡੇ ਉੱਥੇ ਬਹੁਤ ਚਿਰ ਦਾ ਸੀਵਰੇਜ ਪਾਸ ਹੋਇਆ ਹੋਇਆ ਜੀ। ਇਹਨਾਂ ਨੇ ਸਾਡੀ ਕੋਈ ਗੱਲ ਨਹੀਂ ਸੁਣੀ। ਅਸੀਂ ਵਾਰੀ-ਵਾਰੀ ਇਹਨਾਂ ਨੂੰ ਅਲਟੀਮੇਟਮ ਦਿੱਤੇ ਆ, ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਸਾਡੀ। ਤੇ ਇਸ ਕਰਕੇ ਅਸੀਂ ਪਿਛਲੇ ਦਸ ਕੁ ਦਿਨ ਹੋਏ ਆ ਜੀ, ਅਸੀਂ ਉਦੋਂ ਇਹਨਾਂ ਨੂੰ ਅਲਟੀਮੇਟਮ ਦੇ ਗਏ। ਉਸ ਤੋਂ ਪਹਿਲਾਂ ਵੀ ਸਾਨੂੰ ਦੋ ਹਜ਼ਾਰ ਅਠਾਰਾਂ ਦੇ ਲੱਗੀਆਂ ਸੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਤਾਂ ਇਹ ਤੋਂ ਦਸ ਕੁ ਦਿਨ ਪਹਿਲਾਂ ਅਸੀਂ ਆ ਕੇ ਇਹਨਾਂ ਨੂੰ ਇੱਕ ਅਰਜ਼ੀ ਦੇ ਕੇ ਗਏ ਸੀ ਲਿਖਤੀ ਰੂਪ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਵੱਲੋਂ। ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੇ ਨਾਲ ਜੁੜੇ, ਸਾਡੀ ਸਮੱਸਿਆ ਦੇ ਨਾਲ ਇਹ ਖੜੇ ਆ। ਉੱਥੇ ਗੋਨਿਆਣਾ ਰੋਡ ਤੇ ਤਿੰਨ ਤਿੰਨ ਫੁੱਟ ਪਾਣੀ ਖੜਾ ਜੀ, ਤੇ ਵਿੱਚ ਉਹਦੇ ਐਚ ਡੀ ਟਰਾਂਸਫਾਰਮ ਲੱਗਾ ਹੈ, ਦੋ ਸੌ ਦਾ ਟਰਾਂਸਫਾਰਮ ਲੱਗਾ ਹੈ, ਜਿਹਦੇ ਵਿੱਚ ਗਿਆਰਾਂ ਹਜ਼ਾਰ ਵੋਲਟ ਬਿਜਲੀ ਦੌੜਦੀ ਆ। ਅਣਸੁਖਾਵੀਂ ਘਟਨਾ ਕਿਸੇ ਵੇਲੇ ਵੀ ਉੱਥੇ ਵਾਪਰ ਸਕਦੀ ਹੈ। ਜਦੋਂ ਥੱਲਿਓਂ ਅਰਥ ਟੁੱਟ ਗਿਆ ਜੀ, ਸਾਰੇ ਪਾਣੀ ਦੇ ਵਿੱਚ ਕਰੰਟ ਆ ਜਾਣਾ। ਉੱਥੋਂ ਦੀ ਪਸ਼ੂ ਲੰਘਦੇ, ਉੱਥੋਂ ਦੀ ਬੱਚੇ ਲੰਘਦੇ ਆ ਜੀ, ਉੱਥੋਂ ਦੀ ਵਹੀਕਲ ਵੀ ਲੰਘਦੇ ਆ। ਅਸੀਂ ਇਹਨਾਂ ਨੂੰ ਵਾਰ-ਵਾਰ ਕਹਿਣ ਤੇ ਤੇ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸਾਨੂੰ ਅੱਜ ਅੱਕ ਕੇ ਪੱਕੇ ਤੌਰ ਤੇ ਅਸੀਂ ਇਹ ਐਕਸੀਅਨ ਸਾਹਿਬ ਦਾ ਘਿਰਾਓ ਕਰਾਂਗੇ ਜੀ।
ਕਿੰਨੇ ਸਮੇਂ ਤੋਂ ਇਹ ਸਮੱਸਿਆ ਆ ਰਹੀ ਹੈ? ਕਿ ਡਿਪਟੀ ਕਮਿਸ਼ਨਰ ਦੀ ਮੀਟਿੰਗ ਵੀ ਕਿਹਾ ਜਾ ਰਿਹਾ ਕਿ ਹੋਈ ਸੀ ਵੀ ਜਲਦ ਇਹਨਾਂ ਦਾ ਮਸਲੇ ਦਾ ਹੱਲ ਕੀਤਾ ਜਾਵੇ।
ਹਾਂਜੀ, ਇਹ ਜੀ ਮੀਟਿੰਗਾਂ ਹੀ ਕਰਦੇ ਆ, ਮਸਲਾ ਹੱਲ ਇਹਨਾਂ ਨੇ ਅੱਜ ਤੱਕ ਵੀਹ ਸਾਲ ਹੋ ਗਏ ਜੀ, ਇਹਨਾਂ ਨੂੰ ਕੋਈ ਮਸਲਾ ਹੱਲ ਨਹੀਂ ਕੀਤਾ ਸਾਡਾ। ਠੀਕ ਹੈ ਜੀ, ਅਸੀਂ ਇਹਨਾਂ ਨੂੰ ਬਹੁਤ ਵਾਰੀ ਕਿਹਾ ਵੀ ਅਸੀਂ ਅ, ਵੋਟਾਂ।
ਬਾਈ ਜੀ, ਕੀ ਨਾਮ ਹੈ, ਕਿਹੜੇ ਰੋਡ ਤੋਂ, ਕੀ ਸਮੱਸਿਆ ਆਈ ਹੈ, ਕਦੋਂ ਤੋਂ ਆ ਰਹੀ ਹੈ?
ਮੇਰਾ ਨਾਮ ਜੀ ਕੁਲਦੀਪ ਸਿੰਘ, ਮੈਂ ਤੇਰਾਂ ਚੌਦਾਂ ਵਾਰਡ ਬਸਤੀ ਗੁਰਦਿੱਤ ਸਿੰਘ, ਉੱਥੋਂ ਦਾ ਮੈਂ ਰਹਿਣ ਵਾਲਾ। ਉੱਥੇ ਸੀਵਰੇਜ ਦੀ ਸਮੱਸਿਆ ਬਹੁਤ ਚਿਰਾਂ ਤੋਂ ਆਈ।
ਹੂੰ।
ਸੀਵਰੇਜ ਦੀ ਸਮੱਸਿਆ ਇੰਨੀ ਪ੍ਰੋਬਲਮ ਆਈ ਖੜੀ ਹੈ, ਸੜਕ ਤੇ ਹੀ ਪਾਣੀ ਆ ਗਿਆ ਤੇ ਗਲੀਆਂ 'ਚ ਵੀ ਪਾਣੀ ਬਹੁਤ ਜ਼ਿਆਦਾ। ਸਕੂਲ ਵਾਲੇ ਬੱਚੇ ਲੰਘਦੇ ਆ, ਬਹੁਤ ਔਖੇ ਹੋ ਕੇ ਲੰਘਦੇ ਆ। ਕੁਛ ਤਾਂ ਲੋਕ ਇਹ ਜਿਹੇ ਜਿਹੜੇ ਕਿ ਘਰਾਂ ਵਿੱਚ ਦੀ, ਗਲੀਆਂ ਵਿੱਚ ਦੀ ਲੰਘ ਲੰਘ ਜਾਂਦੇ ਆ ਬਾਈ। ਉੱਥੇ ਸੀਵਰੇਜ ਦਾ ਇੰਨਾ ਬੁਰਾ ਹਾਲ ਆ, ਜਿੰਨੇ ਵੀ ਲੀਡਰ ਜਦੋਂ ਵੋਟਾਂ ਆਉਂਦੀਆਂ ਉਦੋਂ ਸਾਨੂੰ ਜ਼ਰੂਰ ਦਰਸ਼ਨ ਦਿੰਦੇ ਆ, ਪਰ ਵੋਟਾਂ ਤੋਂ ਬਾਅਦ ਉੱਥੇ ਕੋਈ ਦਰਸ਼ਨ ਨਹੀਂ ਦੇ ਰਿਹਾ ਸਾਨੂੰ। ਹੁਣ ਸੀਵਰੇਜ ਦਾ ਬੁਰਾ ਇੰਨਾ ਹੀ ਹਾਲ ਆ ਕਿ ਪਾਣੀ ਹਰਾ ਹੋਇਆ ਪਿਆ, ਮੁਸ਼ਕ ਮਾਰਦਾ, ਬਿਮਾਰੀ ਦਾ ਘਰ ਬਣਿਆ ਪਿਆ, ਮੱਛਰ ਦਾ ਕੋਈ ਹਿਸਾਬ ਕਿਤਾਬ ਨਹੀਂ ਜੋ ਇੰਨਾ ਮੱਛਰ।
ਕਈ ਅਧਿਕਾਰੀਆਂ ਨਾਲ ਗੱਲਬਾਤ ਨਹੀਂ ਕੀਤੀ ਜਾਂ ਹੁਣ ਪਿਛਲੇ ਦਿਨ ਡਿਪਟੀ ਕਮਿਸ਼ਨਰ ਨਾਲ ਮੀਟਿੰਗ ਵੀ ਹੋਈ ਹੈ ਕੌਂਸਲਰਾਂ ਦੀ, ਉਹਨਾਂ ਵੱਲੋਂ ਕਿਹਾ ਗਿਆ ਵੀ ਪਾਵਾਂਗੇ।
ਹੋਈ ਹੈ ਜੀ, ਸਾਰਿਆਂ ਨਾਲ ਹੋਈ ਹੈ। ਕਾਕਾ ਬਰਾੜ ਜੀ ਵੀ ਆਏ ਸੀ ਸਾਡੇ ਉੱਥੇ, ਉਹਨਾਂ ਨੇ ਕਿਹਾ, ਕਹਿੰਦੇ ਤੁਹਾਨੂੰ ਇੱਕ ਖਾਲਾ ਬਣਾ ਕੇ ਪਾਣੀ ਦਾ ਹੱਲ ਕੱਢ ਦਿੰਦੇ ਆ। ਉੱਥੇ ਇੱਕ ਹਜ਼ਾਰ ਸਿੱਟੀ ਪਈ ਹੈ ਇੱਟ ਜੀ, ਇੱਟ ਸਿੱਟ ਕੇ ਆ ਗਏ, ਕਹਿੰਦੇ ਕੱਲ੍ਹ ਨੂੰ ਇਹ ਖਾਲਾ ਬਣੂਗਾ ਪਾਣੀ ਵਾਸਤੇ। ਉਹ ਅੱਜ ਇਸ ਗੱਲ ਨੂੰ ਮੇਰੇ ਖਿਆਲ ਦੋ ਤਿੰਨ ਮਹੀਨੇ ਹੋ ਗਏ, ਹਜੇ ਤੱਕ ਆਇਆ ਨਹੀਂ ਜੀ। ਉਹ ਇੱਟਾਂ ਵੀ ਪਾਣੀ ਦੇ ਵਿੱਚ ਡੁੱਬ ਚੁੱਕੀਆਂ ਜੀ।
ਹੁਣ ਕੀ ਮੰਗ ਕਰ?
ਮੰਗ ਇਹ ਹੈ, ਸਾਡਾ ਸੀਵਰੇਜ ਦੀ ਮੰਗ ਆ ਕੱਲੀ ਸਿਰਫ ਸੀਵਰੇਜ ਦੀ, ਸੀਵਰੇਜ ਦਾ ਹੱਲ ਹੋ ਜੇ ਸਾਡਾ, ਹੋਰ ਅਸੀਂ ਕੋਈ ਸਰਕਾਰ ਤੋਂ ਕੁਝ ਨਹੀਂ ਮੰਗ ਸਾਡੀ।
ਸੀਵਰ ਹੈ ਨਹੀਂ ਸੀਵਰ ਦੀ, ਅਤੇ ਸੀਵਰ ਦੀ ਇਹ ਮੰਗ ਕਰਦੇ ਪਏ ਆ। ਇਹਨਾਂ ਦਾ 'ਚ ਕਲੋਨੀਆਂ ਵਿੱਚ ਹੋਰ ਜਿਹੜਾ ਸੀਵਰ ਜਿਹੜਾ ਪੈਣ ਵਾਸਤੇ ਜਿਹੜਾ ਹੈਗਾ, ਇਹਦੀ ਤਜਵੀਜ਼ਾਂ ਜਿਹੜੀਆਂ ਹੈਗੀਆਂ ਜਾ ਚੁੱਕੀਆਂ ਹੈਗੀਆਂ। ਇਹ 'ਚ ਲਗਭਗ ਹੋਰ ਲਗ ਸੱਠ ਸੱਤਰ ਕਿਲੋਮੀਟਰ ਦੇ ਲਗਭਗ ਹੋਰ ਕਲੋਨੀਆਂ ਦੇ ਵਿੱਚ ਵੀ ਪੈਣ ਵਾਲਾ ਸੀਵਰ। ਇਹਨਾਂ ਦੇ ਇਹਨਾਂ ਦੀ ਕਲੋਨੀ ਵਿੱਚ ਲਗਭਗ ਚਾਰ ਤੋਂ ਪੰਜ ਕਿਲੋਮੀਟਰ ਲਾਈਨ ਜਿਹੜੀ ਹੈ ਸੀਵਰ ਦੀ ਪੈਣ ਵਾਲੀ ਹੈ, ਜਿਹੜਾ ਕਿ ਕਾਫੀ ਦਸ ਕਰੋੜ ਦੇ ਲਗਭਗ ਦਾ ਕੰਮ ਹੈਗਾ। ਅਤੇ ਇਹਦਾ ਤਜਵੀਜ਼ ਭੇਜੀ ਹੋਈ ਆ, ਤਜਵੀਜ਼ ਇਹਨਾਂ ਦੀ ਭੇਜੀ ਹੋਈ ਹੈ।
ਉਹ ਯਾਰ ਖੜ ਜਾ।
ਤਜਵੀਜ਼ ਜਿਹੜੀ ਹੈਗੀ ਆ, ਉਹ ਇਹਨਾਂ ਦਾ ਡੀ ਪੀ ਆਰ ਜਿਹੜੇ ਹੈਗੀ ਆ, ਉਹ ਲੋਕਲ ਬੋਡੀਜ਼ ਵੱਲੋਂ ਉਹਨਾਂ ਨੂੰ ਵੱਲੋਂ ਪੈਸੇ ਮੁਹੱਈਆ ਕਰਾਏ ਜਾਣੇ। ਇਹਨਾਂ ਨੇ ਡੀ ਪੀ ਆਰ ਉਹਨਾਂ ਨੇ ਫਾਈਨਲ ਕਰਨੀ ਹੈਗੀ ਹੈ ਅਤੇ ਅਸੀਂ ਫੋਲੋ ਕਰ ਰਹੇ ਹਾਂ ਅਤੇ ਛੇਤੀ ਹੀ ਜਿਹੜਾ ਇਹਦਾ ਡੀ ਪੀ ਆਰ ਜਿਹੜੀ ਹੈਗੀ ਆ, ਉਹ ਫਾਈਨਲ ਕਰਵਾ ਕੇ ਜਾਵੇ।
ਓਕੇ ਜੀ।
ਹਾਂਜੀ।